करे न कर सके, मेरे शिव करे सो होए। तीन लोक नौ खंड में मेरे शिव से बड़ा न कोए, मेरे शिव से बड़ा न कोए। बोल शंकर भगवान की जयकारा। वीर बजरंगे, ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਮੰਡੀ ਇਲਾਕੇ 'ਚ। ਸੋ ਮੰਡੀ ਇਲਾਕੇ ਵਿੱਚ ਜਿਹੜਾ ਵਾ ਜੀ ਸ਼ਰਮਾ ਬੇਕਰੀ, ਸ਼ਰਮਾ ਬੇਕਰੀ ਯਾਨੀ ਕਿ ਸ਼ਰਮਾ ਪਰਿਵਾਰ ਵੱਲੋਂ ਹਰ ਸਾਲ ਜਿਹੜਾ ਵਾ ਜੀ ਭਗਵਾਨ ਸ਼੍ਰੀ ਅਮਰਨਾਥ ਭਗਵਾਨ ਦੇ ਦੁਆਰੇ ਜਿਹੜਾ ਵਾ ਜੀ ਬੱਸ ਲੈ ਕੇ ਜਾਈ ਜਾਂਦੀ ਆ। ਸੋ ਵੱਡੀ ਗਿਣਤੀ 'ਚ ਸ਼ਰਧਾਲੂਆਂ ਨੂੰ ਜਿਹੜਾ ਵਾ ਜੀ ਯਾਤਰਾ ਕਰਾਉਂਦੇ ਨੇ। ਸੋ ਅੱਜ ਵੀ ਜਿਹੜਾ ਵਾ ਇਹ ਜੱਥਾ ਜਿਹੜਾ ਵਾ ਜੀ ਜਾਣ ਨੂੰ ਤਿਆਰ ਹੋ ਗਿਆ ਵਾ। ਸੋ ਵੀਡੀਓ ਕੁਝ ਬੱਸ ਜਿਹੜੀ ਲਿਆਂਦੀ ਗਈ ਆ ਔਰ ਸਵਾਰੀਆਂ 'ਚ ਉਤਸ਼ਾਹ ਬਹੁਤ ਜ਼ਿਆਦਾ ਜੀ। ਜਿਹੜੇ ਸ਼ਰਧਾਲੂ ਨੇ ਭੋਲੇ ਬਾਬਾ ਦੇ, ਉਹਨਾਂ 'ਚ ਉਤਸ਼ਾਹ ਬਹੁਤ ਆ। ਸੋ ਤੁਸੀਂ ਦੇਖੋ ਕਿ ਪੰਡਤ ਜੀ ਵੱਲੋਂ ਪੂਜਾ ਵੀ ਕੀਤੀ ਜਾ ਰਹੀ ਆ। ਪਹਿਲੇ ਬੱਸ ਦੀ ਪੂਜਾ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਵਾ ਜੀ ਇਹ ਜੱਥਾ ਭੋਲੇ ਬਾਬਾ ਦੇ ਜੈਕਾਰੇ ਲਾਉਂਦਾ ਹੋਇਆ ਜਿਹੜਾ ਵਾ ਜੀ ਇਸ ਤੋਂ ਰਵਾਨਾ ਹੋਏਗਾ। ਸੋ ਇਹ ਉਪਰਾਲੇ ਜਿਹੜੇ ਕਿਤੇ ਨਾ ਕਿਤੇ ਸ਼ਲਾਘਾਯੋਗ ਨੇ, ਜਿਨ੍ਹਾਂ ਦੇ ਹਰ ਸਾਲ ਇਹ ਉਪਰਾਲਾ ਕਰਦੇ ਨੇ। ਉਹਦੇ ਪਰਿਵਾਰ ਦੀ ਜਿੰਨੀ ਤਾਰੀਫ ਕਰ ਲਓ ਉਨੀ ਘੱਟ ਵਾ ਜੀ। ਸੋ ਪਿਛਲੇ ਸਾਲ ਅਸੀਂ ਦੇਖਿਆ ਕਿ ਇਹਨਾਂ ਨੇ ਬਿਲਕੁਲ ਫ੍ਰੀ ਆਫ ਕਾਸਟ, ਇੱਕ ਵੀ ਪੈਸਾ ਕਿਸੇ ਕੋਲ ਨਹੀਂ ਲਿਆ, ਫ੍ਰੀ ਆਫ ਕਾਸਟ ਜਿਹੜੀ ਬੱਸ ਖੜੀ ਸੀ। ਸੋ ਇਹ ਕਿਤੇ ਨਾ ਕਿਤੇ ਸ਼ਲਾਘਾਯੋਗ ਕਦਮ ਆ ਜਿਹੜਾ ਸ਼ਰਮਾ ਜੀ ਕਰ ਰਹੇ ਨੇ ਔਰ ਇਹਨਾਂ ਦਾ ਪਰਿਵਾਰ ਜਿਹੜਾ ਵਾ ਜੀ ਔਰ ਇਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਅਗਾਂਹ ਜਿਹੜੇ ਆ ਜੀ ਆਪਣੇ ਦੇਖੋ ਫਾਦਰ ਦੇ ਕਹੇ ਅਨੁਸਾਰ ਹੀ ਜਿਹੜਾ ਵਾ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਪਏ ਨੇ। ਇਹਨਾਂ ਦੇ ਬੱਚਿਆਂ 'ਚ ਵੀ ਜਿਹੜਾ ਭੋਲੇ ਬਾਬਾ ਦੇ ਪ੍ਰਤੀ ਬਹੁਤ ਜ਼ਿਆਦਾ ਇਹਨਾਂ ਦਾ ਪਿਆਰ ਆ ਔਰ ਲਗਾਤਾਰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸੋ ਮੈਂ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਰਿਹਾ ਜੀ, ਸਵਾਰੀਆਂ ਬੈਠ ਰਹੀਆਂ ਵਿੱਚ ਔਰ ਤੁਸੀਂ ਦੇਖੋ ਪੰਡਤ ਜੀ ਵੱਲੋਂ ਪੂਜਾ ਵੀ ਕੀਤੀ ਜਾ ਰਹੀ ਆ। ਔਰ ਇਹ ਉਪਰਾਲੇ ਜਿਹੜੇ ਆ ਨਾ, ਇਹ ਲਮਹੇ ਜਿਹੜੇ ਆ ਜੀ ਬਹੁਤ ਘੱਟ ਦਿਖਾਈ ਦਿੰਦੇ ਆ। ਸੋ ਭਗਵਾਨ ਦਾ ਨਾਮ ਲਿਆ ਜਾ ਰਿਹਾ ਵਾ, ਭੋਲੇ ਬਾਬਾ ਦੇ ਜੈਕਾਰੇ ਵੱਜਦੇ ਪਏ ਆ ਔਰ ਸ਼ਰਧਾਲੂਆਂ 'ਚ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ ਜੀ। ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਜੀ। ਜੈਕਾਰੇ ਵੀ ਲਾ ਹਾਂ।
करे न कर सके, मेरे शिव करे सो होए। तीन लोक नौ खंड में मेरे शिव से बड़ा न कोए, मेरे शिव से बड़ा न कोए। बोल शंकर भगवान की जयकारा। वीर बजरंगे, ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਬੰਮ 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 ਬੰਮ
ਬੋਲੇ, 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 ਬੋਲੇ ਵੀਰ ਬਜਰੰਗੇ, ਜੈਕਾਰਾ ਬਾਬਾ ਅਮਰਨਾਥ ਜੀ ਕਾ।
ਸਾਚੇ ਦਰਬਾਰ ਕੀ ਜੈ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਸ਼ਿਵਾ ਦਾ ਡਮਰੂ, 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 ਸ਼ਿਵਾ ਦਾ ਡਮਰੂ। ਅੱਜ ਗਤਾਵਾ, ਅੱਜ ਗਤਾਵਾ, ਅੱਜ ਗਤਾਵਾ, ਅੱਜ ਗਤਾਵਾ, ਅੱਜ ਗਤਾਵਾ। ਮੇਰੇ ਭੋਲੇ ਨੂੰ ਵੀ, ਮੇਰੇ ਭੋਲੇ ਨੂੰ ਵੀ, ਮੇਰੇ ਭੋਲੇ ਨੂੰ ਵੀ। ਓ ਸ਼ਿਵਾ ਦਾ ਡਮਰੂ, ਓ ਸ਼ਿਵਾ ਦਾ ਡਮਰੂ, ਓ ਸ਼ਿਵਾ ਦਾ ਡਮਰੂ, ਓ ਨੰਦੀ ਨੂੰ ਵੀ, ਓ ਨੰਦੀ। ਹਰ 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 ਹਰ।
ਜੈਕਾਰਾ ਬਾਬਾ ਅਮਰਨਾਥ ਜੀ ਦਾ, ਜੈਕਾਰਾ ਸ਼ਿਵ ਗਣੋਂ ਕਾ,
ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ਿਵ ਭਗਤੋਂ ਕਾ,
ਸਾਚੇ ਦਰਬਾਰ ਕੀ ਜੈ।
ਜੈਕਾਰਾ ਸੱਚੀਆਂ ਜੋਤਾਂ ਵਾਲੀ ਦਾ,
ਸਾਚੇ ਦਰਬਾਰ ਕੀ ਜੈ।
ਹਵਾਮਹੇ ਵਸੋ ਮਮ ਆਹਮ ਜਾਨੀ ਗਰਭਦਮਾ ਤਮ ਜਾਸੀ ਗਰਭਦਮ। ਨਮੋ ਗਣੇਭ్యో ਗਣਪਤੀ ਵੈਸ਼ਵੋ ਨਮੋ ਨਮः। ਭ੍ਰਾਤੇਭ्यो ਭ੍ਰਾਤਪਤੀ ਵੈਸ਼ਵੋ ਨਮੋ ਨਮः। ਗ੍ਰਿਤਸੇਭ्यो ਗ੍ਰਿਤਸਪਤੀ ਵੈਸ਼ਵੋ ਨਮੋ ਨਮः। ਵੀਰੂਪੇਭ्यो ਵਿਸ਼ਵਰੂਪੇ ਵੈਸ਼ਵੋ ਨਮੋ ਨਮः। ਹਰਿ ਓਮ ਸੁਮੁਖ ਜਗਦੰਤਸ ਕਪਿਲੋ ਗਜ ਕਰਨਕਾਲ ਜਾਪਰੇ ਸੁੰਦਾਪੀ ਵਿਦਿਆਰੰਭੇ ਵਿਵਾਹੇ ਚ ਪ੍ਰਵੇਸ਼ੇ ਨਿਗਨਤਾ ਸੰਗਰਾਮੇ ਸੰਕਟੇ ਚ ਵਿੰਦਸਯ ਨਾ ਜਾਇਤੇ। ਸਰਵਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰਣੇ ਤ੍ਰੰਬਕੇ ਗੌਰੀ। ਸ਼ੁਕਲਾಂ ਵਰਦਮ ਦੇਵಂ ਸ਼ਸ਼ੀਵਰਣਮ ਚਤੁਰਭੁਜಂ ਪ੍ਰਸੰਨ ਵਦਨਮ ਧਿਆਇਤ ਸਰਵ ਵਿਘਨ ਉਪਸ਼ਾਂਤੇ। ਵਕਰਤੁੰਡ ਮਹਾਕਾਏ ਸੂਰਯ ਕੋਟि ਸੰਪਰਭਾ ਨਿਰਵਿਘਨਮ ਕੁਰु मे ਦੇਵ ਸਰਵ ਕਾਰਯੇષੁ ਸਰਵਦਾ। ਨਮः ਸੰਭਵਾय ਚ ਸ਼ਿਵ ਦੇਵਾय ਨਮੋ ਨਮः। ਸ਼ਿਵ ਦੇਵਾय ਨਮੋ ਨਮः। ਪਾਦ ਨਮਸਕਾਰੰ ਸਮਰਪਯਾਮਿ ਨਮੋ ਨਮः।
ਹਰ ਹਰ ਮਹਾਦੇਵ।
ਹਰ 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 ਮਹਾਦੇਵ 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 ਮਹਾਦੇਵ।
ਹਰ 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 ਬੰਮ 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 ਕਰਪੂਰਗੌਰੰ ਕਰੁਣਾਵਤਾਰੰ ਸੰਸਾਰਸਾਰੰ ਭੁਜਗੇਂਦਹਾਰੰ ਸਦਾ ਵਸੰਤੰ ਹਿਰਦਿਆਰਵਿੰਦੇ ਭਵੰ ਭਵਾਨੀ ਸਹਿਤੰ ਨਮਾਮਿ, ਭਵੰ ਭਵਾਨੀ ਸਹਿਤੰ ਨਮਾਮਿ।
ਬੋਲੇ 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 ਬੋਲੇ।
ਨਮੋ ਪਾਰਵਤੀ ਪਤੇ ਹਰ ਹਰ ਮਹਾਦੇਵ। भूखे को अन्न, प्यासे को पानी। जय बाबा बर्फानी, जय बाबा बर्फानी, जय बाबा अमरनाथ की। बोल शंकर भगवान की जय, कैलाशपति बाबा की, डमरूधारी की। डमरू वाले बाबा तुमको आना होगा, डम डम डमरू बजाना होगा। डमरू वाले बाबा तुमको आना होगा, डम डम डमरू बजाना होगा। डमरू वाले बाबा तुमको आना होगा, डम डम डमरू बजाना होगा। सावन के महीने बाबा अमरनाथ आएंगे, सावन के महीने बाबा अमरनाथ आएंगे, पवित्र गंगा जल से आपको नहलाएंगे, पवित्र गंगा जल से आपको नहलाएंगे, आपको भी दर्श दिखाना होगा, डम डम डमरू बजाना होगा। डमरू वाले बाबा तुमको आना होगा, डम डम डमरू बजाना होगा। बोल शंकर भगवान की जय। ਸਾਰੇ ਗੁਰਦਾਸਪੁਰ ਵਾਸੀਆਂ ਨੂੰ ਭੋਲੇ ਦੇ ਪਵਿੱਤਰ ਮਹੀਨੇ ਸਾਵਣ ਦੀ ਲੱਖ ਲੱਖ ਮੁਬਾਰਕਾਂ। ਤੇ ਜਿਹੜੇ ਯਾਤਰੀ ਬਾਬਾ ਭੋਲੇਨਾਥ ਦੇ ਦਰਸ਼ਨ ਕਰਨ ਸ਼੍ਰੀ ਅਮਰਨਾਥ ਯਾਤਰਾ ਜਾ ਰਹੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਬੜੇ ਭਾਗੇਸ਼ਾਲੀ ਨੇ ਜਿਹੜੇ ਬਾਬਾ ਜੀ ਦੇ ਦਰਸ਼ਨ ਕਰਨ ਜਾਂਦੇ ਨੇ। ਦੋ ਹਜ਼ਾਰ ਪੱਚੀ ਦੀ ਯਾਤਰਾ ਬਹੁਤ ਸੁਗਮ ਯਾਤਰਾ ਵਾ, ਕੋਈ ਦਿੱਕਤ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ ਹੈਗੀ। ਮੋਦੀ ਸਰਕਾਰ ਨੇ ਇੰਨੀ ਕੁ ਫੈਸਿਲਿਟੀ, ਸ਼ਰਾਈਨ ਬੋਰਡ ਨੇ ਇੰਨੀ ਕੁ ਫੈਸਿਲਿਟੀ ਕਰ ਛੱਡੀ ਆ ਕਿ ਤੁਸੀਂ ਪੁੱਛੋ ਹੀ ਕੁੱਖ ਨਾ। ਨੀਚੇ ਤੋਂ ਲੈ ਕੇ ਉੱਪਰ ਤੱਕ ਇੰਨੀ ਕੁ ਰੋਸ਼ਨੀ ਕਰ ਛੱਡੀ ਆ, ਹੁਣ ਤੇ ਵਾਹੀਕਲ ਵੀ ਉੱਪਰ ਤੱਕ ਜਾ ਰਹੇ ਨੇ। ਇਸ ਕਰਕੇ ਸਾਰੇ ਅੱਗੇ ਬੇਨਤੀ ਆ, ਜਿਹਨੇ ਬਾਬਾ ਬਰਫਾਨੀ ਦੇ ਦਰਸ਼ਨ ਕਰਨੇ ਆ, ਬੇਚਿੰਤ ਬੇਨਿਸ਼ਚਿਤ ਹੋ ਕੇ ਜ਼ਰੂਰ ਜਾਓ। ਹਰ ਸਾਲ ਇੱਥੋਂ ਗੁਰਦਾਸਪੁਰੋਂ ਸ਼ਰਮਾ ਬੇਕਰੀ ਤੋਂ ਅਮਰਨਾਥ ਜੀ ਲਈ ਬੱਸ ਯਾਤਰਾ ਜਾਂਦੀ ਆ। ਮੇਰੇ ਪਿਤਾ ਜੀ ਪਿਛਲੇ ਪੈਂਤੀ ਸਾਲ ਤੋਂ ਯਾਤਰਾ ਲੈ ਕੇ ਜਾ ਰਹੇ ਨੇ। ਜਿਸ ਕਿਸੇ ਨੇ ਵੀ ਜਾਣਾ ਹੁੰਦਾ ਵਾ, ਮਈ ਮਹੀਨੇ ਤੋਂ ਬੁਕਿੰਗ ਸਟਾਰਟ ਹੁੰਦੀ ਆ। ਪਲੀਜ਼ ਸੰਪਰਕ ਕਰਕੇ ਦਰਸ਼ਨ ਬਾਬਾ ਦੇ ਜ਼ਰੂਰ ਕਰੋ।
ਬੰਮ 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 ਬੰਮ। ਹਰ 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 ਹਰ। ਜੈਕਾਰਾ ਬਾਬਾ ਬਰਫਾਨੀ ਦਾ।
बोल शंकर भगवान की जय, बाबा अमरनाथ की, भूखे को अन्न प्यासे को पानी, जय बाबा बर्फानी। बोल शंकर भगवान की जय। ਸਾਰੇ ਗੁਰਦਾਸਪੁਰ ਵਾਸੀਆਂ ਨੂੰ ਭੋਲੇਨਾਥ ਦੇ ਪਵਿੱਤਰ ਸਾਵਣ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਜਿਹੜੇ ਯਾਤਰੀ ਸ਼੍ਰੀ ਅਮਰਨਾਥ ਦੇ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਨੇ ਗੁਰਦਾਸਪੁਰੋਂ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ। ਬਾਬਾ ਅਮਰਨਾਥ ਦੇ ਦਰਸ਼ਨ ਭਾਗਾਂ ਵਾਲਾ ਇਨਸਾਨ ਕਰ ਸਕਦਾ ਹੈ, ਜਿਹਨੂੰ ਬਾਬਾ ਜੀ ਦਾ ਬੁਲਾਵਾ ਆਂਦਾ ਉਹੀ ਬਾਬਾ ਅਮਰਨਾਥ ਜੀ ਦੇ ਦਰਸ਼ਨ ਕਰ ਸਕਦਾ ਹੈ। ਗੁਰਦਾਸਪੁਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਜਿਹੜੀ ਅਮਰਨਾਥ ਯਾਤਰਾ ਬੜੀ ਸੁਲਭ ਹੋ ਗਈ ਆ, ਨਿਸ਼ਚਿੰਤ ਹੋ ਕੇ ਬਾਬਾ ਜੀ ਦਾ ਦਰਸ਼ਨ ਕਰਨ ਜਾਓ। ਹਰ ਸਾਲ ਸ਼ਰਮਾ ਬੇਕਰੀ ਜੀਟੀ ਰੋਡ ਮੰਡੀ ਗੁਰਦਾਸਪੁਰ ਤੋਂ ਬੱਸ ਯਾਤਰਾ ਜਾਂਦੀ ਆ। ਜਿਸ ਕਿਸੇ ਨੇ ਵੀ ਬਾਬਾ ਜੀ ਦਾ ਦਰਸ਼ਨ ਕਰਨ ਜਾਣਾ, ਮਈ ਮਹੀਨੇ ਤੋਂ ਬੁਕਿੰਗ ਸਟਾਰਟ ਹੋ ਜਾਂਦੀ ਆ।
ਇੱਕ ਵਾਰੀ ਜੀਵਨ ਮਿਲਿਆ, ਬਾਬਾ ਜੀ ਦੇ ਦਰਸ਼ਨ ਜ਼ਰੂਰ ਕਰੋ। ਜਿਹੜਾ ਇੱਕ ਵਾਰੀ ਜਾਂਦਾ, ਬਾਬਾ ਜੀ ਉਹਨੂੰ ਹਜ਼ਾਰ ਵਾਰ ਬੁਲਾਉਂਦੇ ਆ। ਪਰਮਾਤਮਾ ਭੋਲੇਨਾਥ ਇਹੀ ਕਹਿੰਦਾ, ਤੂੰ ਮੇਰੇ ਵੱਲ ਇੱਕ ਕਦਮ ਵਧਾ, ਮੈਂ ਤੇਰੇ ਵੱਲ ਸੌ ਕਦਮ ਆਵਾਂਗਾ। ਇਸ ਕਰਕੇ ਮਨ 'ਚ ਨਿਸ਼ਚੈ ਕਰੋ, ਭੋਲੇ ਨੂੰ ਧਾਰਨ ਕਰੋ, ਉਹਦਾ ਨਾਮ ਜਪੋ। ਸਾਵਣ ਮਹੀਨਾ, ਜਿੰਨਾ ਨਾਮ ਜਪਿਆ ਜਾਂਦਾ ਉਨਾ ਨਾਮ ਜਾਪ ਕਰੋ। ਬੋਲ ਸ਼ੰਕਰ ਭਗਵਾਨ ਕੀ ਜੈ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਬੱਸ ਕੱਟਦੇ?
ਮੇਰੇ ਫਾਦਰ ਸਾਹਿਬ ਨੂੰ ਮੇਰੀ ਹੋਸ਼ ਤੋਂ ਪਹਿਲਾਂ ਦੇ ਮੇਰੇ ਫਾਦਰ ਸਾਹਿਬ ਬੱਸ ਲੈ ਕੇ ਜਾਂਦੇ ਆ ਤੇ ਮੈਨੂੰ ਤਕਰੀਬਨ ਆਪਣੇ ਫਾਦਰ ਸਾਹਿਬ ਨਾਲ ਜਾਂਦੇ ਪੰਦਰਾਂ ਸਾਲ ਹੋ ਗਏ ਆ। ਤੇ ਬਾਬਾ ਜੀ ਦਾ ਬਹੁਤ ਆਸ਼ੀਰਵਾਦ ਆ, ਹਰ ਸਾਲ ਬੁਲਾਉਂਦੇ ਆ। ਬਾਬਾ ਜੀ ਨੂੰ ਇਹੀ ਕਹਿਣਾ ਵਾ, ਜਿੰਨੀ ਦੇਰ ਮੇਰੇ ਇਸ ਧਰਤੀ ਤੇ ਸਵਾਸ ਆ, ਮੇਰੇ ਕੋਲ ਆਪਣਾ ਦਰ ਨਾ ਛੁਡਾਇਓ, ਮੈਨੂੰ ਹਰ ਸਾਲ ਆਪਣੇ ਦਰ ਬੁਲਾਇਓ। ਤੇ ਜਿਹੜਾ ਕੋਈ ਨਹੀਂ ਜਾ ਸਕਦਾ ਬਾਬਾ ਦੇ ਦਰ, ਉਹ ਇੱਕ ਵਾਰੀ ਮੈਨੂੰ ਆ ਕੇ ਮਿਲੇ, ਬਾਬਾ ਨੂੰ ਉਹਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਜਿੰਨਾ ਹੋ ਸਕੇ ਉਹਦੀ ਸਹਾਇਤਾ ਕਰਾਂਗੇ, ਉਹਨੂੰ ਬਾਬਾ ਜੀ ਦਾ ਦਰਸ਼ਨ ਜ਼ਰੂਰ ਕਰਾ ਕੇ ਲਿਆਵਾਂਗੇ। ਬਸ ਮਨ 'ਚ ਨਿਸ਼ਚਾ ਹੋਵੇ ਕਿ ਮੈਂ ਬਾਬਾ ਜੀ ਦਾ ਦਰਸ਼ਨ ਕਰਨ ਜਾਣਾ, ਬਾਬਾ ਜੀ ਉਹਨੂੰ ਆਪਣੇ ਦਰ ਤੇ ਜ਼ਰੂਰ ਬੁਲਾਉਂਦੇ ਨੇ।
ਭੋਲੇਨਾਥ ਦੀ ਕਿਤੇ ਤੁਹਾਡੇ ਪਰਿਵਾਰ ਤੇ ਤੁਹਾਡੇ ਤੇ ਕਿਰਪਾ ਬਾਹਰ ਹੈ ਜੀ।
ਵੇਖੋ ਜੀ, ਉਹਦਾ ਨਾਮ ਕੋਈ ਵੀ ਲੈ ਲੈਣਾ, ਤੁਸੀਂ ਕਥਾਵਾਂ ਬੜੀਆਂ ਸੁਣੀਆਂ ਭੋਲੇਨਾਥ ਦੀਆਂ, ਉਹਦਾ ਨਾਮ ਕੋਈ ਵੀ ਕਿਤੇ ਵੀ ਲੈ ਲੈਣਾ, ਉਹਦਾ ਨਾਮ ਹੀ ਭੋਲੇ ਭੰਡਾਰੀ ਆ, ਉਹਦੇ ਖੁੱਲੇ ਭੰਡਾਰ ਆ। ਇੱਕ ਵਾਰੀ ਮਨ ਤੋਂ ਉਹਦਾ ਨਾਮ ਲੈ ਕੇ ਵੇਖੋ, ਉਹ ਇੰਨੇ ਕੁ ਭੰਡਾਰੇ ਭਰ ਦਿੰਦਾ ਵਾ, ਮੰਗਣ ਦੀ ਲੋੜ ਨਹੀਂ ਪੈਂਦੀ। ਬੋਲ ਸ਼ੰਕਰ ਭਗਵਾਨ ਕੀ।
ਬੋਲ ਸ਼ੰਕਰ ਭਗਵਾਨ ਕੀ ਜੈ। ਇਹ ਸਾਰੇ ਸ਼ਰਮਾ ਫੈਮਿਲੀ ਜਿਹੜੀ ਹਰ ਸਾਲ ਲੈ ਕੇ ਜਾਂਦੇ ਆ, ਪਰ ਅਸੀਂ ਫਸਟ ਟਾਈਮ ਚੱਲੇ ਆ। ਇਹਨਾਂ ਬਾਰੇ ਸੁਣਿਆ, ਬਹੁਤ ਵਧੀਆ ਖੜਦੇ ਆ, ਬਹੁਤ ਵਧੀਆ ਯਾਤਰਾ ਕਰਵਾਉਂਦੇ, ਦਰਸ਼ਨ ਬਹੁਤ ਵਧੀਆ ਕਰਵਾਉਂਦੇ ਆ, ਸਾਰਿਆਂ ਦੀ ਕੇਅਰ ਕਰਦੇ ਆ। ਸਾਨੂੰ ਵੀ ਸ਼ਿਵਜੀ ਭੋਲੇ ਨੇ ਐਤਕੀ ਬੁਲਾਵਾ ਦਿੱਤਾ ਵਾ ਤੇ ਅਸੀਂ ਵੀ ਜਾ ਰਹੇ ਆ ਅਮਰਨਾਥ, ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਮਿਹਰ ਭਰਿਆ ਨਾਲ ਜਾਣ ਤੇ ਮਿਹਰ ਭਰਿਆ ਨਾਲ ਹੀ ਵਾਪਸ ਆਈਏ। ਬੋਲ ਸ਼ੰਕਰ ਭਗਵਾਨ ਕੀ ਜੈ।
ਕੀ ਕਹੋਗੇ ਭੈਣ ਜੀ?
ਬਹੁਤ ਵਧੀਆ ਲੱਗ ਰਿਹਾ ਹੈ, ਸ਼ਰਮਾ ਸਾਹਿਬ ਲੈ ਕੇ ਜਾ ਰਹੇ ਨੇ, ਬਾਬਾ ਜੀ ਨੇ ਬੁਲਾਇਆ ਆ, ਦਰਸ਼ਨ ਕਰਕੇ ਆਵਾਂਗੇ, ਝੋਲੀਆਂ ਭਰ ਕੇ ਆਵਾਂਗੇ, ਖਾਲੀ ਝੋਲੀਆਂ ਚੱਲੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸੋ ਵਧੀਆ ਉਪਰਾਲਾ ਵਾ ਜੀ, ਕਿਤੇ ਨਾ ਕਿਤੇ ਜਿਹੜਾ ਵਾ ਇਹ ਫੈਮਿਲੀ ਵੱਲੋਂ, ਸ਼ਰਮਾ ਪਰਿਵਾਰ ਵੱਲੋਂ ਜਿਹੜਾ ਕੀਤਾ ਜਾਂਦਾ ਉਪਰਾਲਾ ਜੀ, ਬਹੁਤ ਵਧੀਆ ਵਾ। ਸੋ ਦੇਖੋ ਪੂਜਾ ਅਰਚਨਾ ਹੋ ਰਹੀ ਹੈ ਜੀ, ਸ਼ਰਮਾ ਪਰਿਵਾਰ ਸਾਡੇ ਨਾਲ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਹਰ ਸਾਲ ਜਿਹੜੇ ਆ ਭਗਵਾਨ ਅਮਰਨਾਥ ਦੇ ਦੁਆਰੇ ਜਿਹੜਾ ਜੀ ਬੱਸ ਲੈ ਕੇ ਜਾਂਦੇ ਨੇ, ਫ੍ਰੀ ਸੇਵਾ ਵੀ ਕਰਾਉਂਦੇ ਨੇ। ਸੋ ਵੱਡੇ ਇਹਨਾਂ ਦੇ ਉਪਰਾਲੇ ਨੇ, ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਸ਼ਰਮਾ ਜੀ,
ਥੋੜੀ ਅੰਦਰ ਕਰ।
ਇਸ ਵਾਰ ਵੀ ਯਾਤਰਾ ਲੈ ਕੇ ਜਾ ਰਹੇ ਹੋ ਜੀ?
ਹਾਂਜੀ ਭਾਜੀ, ਇਹ ਮੇਰੀ ਪੈਂਤੀਵੀਂ ਛੱਤੀਵੀਂ ਯਾਤਰਾ ਵਾ, ਅਮਰਨਾਥ ਯਾਤਰਾ। ਪਤਾ ਨਹੀਂ ਕਿੰਨੇ ਕੁ ਗੁਰਦਾਸਪੁਰੋਂ ਲਾਗੇ ਛਾਗੇ ਪਿੰਡਾਂ ਦੇ, ਪਤਾ ਨੀ ਕਿੰਨੇ ਕੁ ਭੋਲੇ ਸ਼ੰਕਰ ਦੇ ਭਗਤ, ਭੋਲੇ ਸ਼ੰਕਰ ਦੇ ਗੰਨ ਇਹ ਕਿੰਨੀ ਕੁ ਵਾਰੀ ਮੇਰੇ ਨਾਲ ਯਾਤਰਾ ਕਰ ਚੁੱਕੇ ਆ, ਔਰ ਹਰ ਵਾਰੀ ਨਵੇਂ ਤੋਂ ਨਵਾਂ ਜੱਥਾ ਲੈ ਕੇ ਅਮਰਨਾਥ ਯਾਤਰਾ ਜਾਈਦਾ ਵਾ। ਸਭ ਉਹਦੀ ਕਿਰਪਾ ਵਾ, ਉਹਦਾ ਬੁਲਾਵਾ ਆਉਂਦਾ ਵਾ ਤੇ ਆਹੀ ਜਾਂਦੇ ਆ ਤੇ ਨਾਲ ਉਹਨਾਂ ਦੇ ਗੰਨ ਜਾਂਦੇ ਆ। ਇਹ ਸਾਡ ਪੈਂਤੀਵੀਂ ਯਾਤਰਾ ਭੋਲੇ ਸ਼ੰਕਰ ਮੇਰੇ ਕੋਲ ਕਰਾ ਰਹੇ ਆ। ਇਹ ਉਹਦੀ ਕਿਰਪਾ ਨਾਲ ਹੀ ਹੁੰਦੀ ਆ, ਉਹਦਾ ਕੋਈ ਨਹੀਂ ਯਾਤਰਾ ਕਰ ਸਕਦਾ। ਸਿਰਫ ਉਹਦੀ ਮਹਿਮਾ ਵਾ, ਉਹਦਾ ਆਸ਼ੀਰਵਾਦ ਆ ਭੋਲੇ ਸ਼ੰਕਰ ਬਾਬਾ ਅਮਰਨਾਥ ਦਾ, ਔਰ ਉਹਦੀ ਕਿਰਪਾ ਨਾਲ ਹੀ ਸਾਰੇ ਜਿੰਨੇ ਵੀ ਯਾਤਰੂ ਜਾਂਦੇ ਆ, ਉਹਦੀ ਕਿਰਪਾ ਨਾਲ ਯਾਤਰਾ ਕਰਕੇ, ਉਹਦਾ ਆਸ਼ੀਰਵਾਦ ਲੈ ਕੇ ਆਪਣੇ ਘਰ 'ਚ ਉਹਨਾਂ ਪ੍ਰਸ਼ਾਦ ਲੈ ਕੇ ਆਉਂਦੇ ਆ। ਔਰ ਉਹਨਾਂ ਦਾ ਹਰ ਸਾਲ ਉਹ ਆਪਣੇ ਭਗਤਾਂ ਨੂੰ ਮੁੜ ਕੇ ਬੁਲਾਉਂਦਾ ਵਾ ਸਾਡੇ ਥਰੂ। ਉਹਨਾਂ ਦੀ ਹਰ ਸਾਲ ਯਾਤਰਾ ਲੈ ਕੇ ਜਾਈਦੀ ਆ। ਮੈਂ ਇਹੋ ਹੀ ਅਰਦਾਸ ਕਰਨਾ, ਆਪਾਂ ਆਪਣੇ ਬੰਬਾ ਬੋਲੇ ਅਮਰਨਾਥ ਦੇ ਅੱਗੇ ਅਰਦਾਸ ਕਰਨਾ, ਉਹ ਇੱਦਾਂ ਜਿੰਨਾ ਚਿਰ ਮੇਰਾ ਜੀਵਨ ਆ, ਇੰਨਾ ਇੱਦਾਂ ਹੀ ਮੇਰੇ ਕੋਲ ਯਾਤਰਾ ਕਰਾਉਂਦੀ ਰਹੀ, ਕਰਾਉਂਦਾ ਰਿਹੋ, ਔਰ ਮੈਂ ਤੁਹਾਡਾ ਕਦੀ ਦੇਣ ਨਹੀਂ ਦੇ ਸਕਦਾ।
ਸ਼ਰਮਾ ਜੀ, ਕਿੰਨੀ ਕਿੰਨੀ ਉਮਰ ਹੋ ਗਈ ਆਪਣੀ ਇਸ ਟਾਈਮ?
ਮੇਰੀ ਇਸ ਵੇਲੇ ਅਠਾਹਠ ਸਾਲ ਉਮਰ ਹੋ ਗਈ ਆ ਜੀ। ਮੈਨੂੰ ਘੱਟ ਤੋਂ ਘੱਟ ਤੀਹ ਸਾਲ ਦੀ ਉਮਰ ਦੇ ਵਿੱਚ ਮੈਂ ਯਾਤਰਾ ਕਰਨੀ ਸ਼ੁਰੂ ਕੀਤੀ ਸੀ ਜੀ। ਔਰ ਇਸ ਵੇਲੇ ਮਹਾ ਭੋਲੇ ਸ਼ੰਕਰ ਦੀ, ਉਹ ਗੋਰਾ ਮਾਂ ਦੀ ਇੰਨੀ ਕੁ ਕਿਰਪਾ ਵਾ ਵੀ ਪਤਾ ਨਹੀਂ ਮੇਰੇ ਕੋਲ ਹੋਰ ਉਹਨੇ ਕਿੰਨੇ ਕੁ ਨਾਂ ਦਾ ਸੇਵਕ ਲੈ ਕੇ ਉੱਥੇ ਲੈ ਕੇ ਜਾਣੇ ਆ, ਉਹ ਕਿੰਨੀ ਕੁ ਵਾਰੀ ਉਹਨਾਂ ਨੇ ਮੈਨੂੰ ਆਪਣੇ ਦਰ ਤੇ ਬੁਲਾਉਣਾ ਵਾ, ਇਹ ਮੈਨੂੰ ਕੋਈ ਪਤਾ ਨਹੀਂ ਆ। ਸਾਰਾ ਭੋਲੇ ਸ਼ੰਕਰ ਨੂੰ ਪਤਾ ਵਾ। ਉਹਦੇ ਆਸ਼ੀਰਵਾਦ ਜਿੰਨਾ ਚਿਰ ਰਹੇਗਾ, ਓਨਾ ਚਿਰ ਮੈਂ ਜਾਂਦਾ ਰਵਾਂਗਾ। ਜਿੰਨਾ ਚਿਰ ਉਹਦਾ ਬੁਲਾਵਾ ਆਉਂਦਾ ਰਹੇਗਾ, ਮੈਂ ਆਪਣੇ ਸਾਰੇ ਗੰਨਾਂ ਨੂੰ ਨਾਲ ਲੈ ਕੇ ਉਹਦੇ ਦਰਬਾਰ ਤੇ ਜਾਵਾਂਗਾ। ਉਹ ਭੋਲਾ ਸ਼ੰਕਰ ਇੱਦਾਂ ਹੀ ਸਭ ਭਗਤਾਂ ਦੇ, ਆਪਣੇ ਆਪਣੇ ਗੰਨਾਂ ਦੇ, ਆਪਣੇ ਭੋਲੇ ਸ਼ੰਕਰ, ਆਪਣੇ ਬੱਚਿਆਂ ਦੇ, ਉਹਦੇ ਪਰਿਵਾਰਾਂ ਦੇ, ਉਹਨਾਂ ਦੇ ਬੱਚਿਆਂ ਦੇ ਸਾਰੇ ਦੇ ਆਸ਼ੀਰਵਾਦ ਬਣਾਈ ਰੱਖੇ, ਉਹ ਆਪਣੇ ਦਰ ਤੇ ਬੁਲਾਉਂਦਾ ਰਹੇ। ਔਰ ਹਰ ਐਸੇ ਤਰ੍ਹਾਂ ਹੀ ਟੋਲੇ ਦੇ ਟੋਲੇ, ਜਥੇ ਦੇ ਜਥੇ ਉਹਦੇ ਦਰਬਾਰ ਤੇ ਜਾਂਦੇ ਰਹਿਣ ਔਰ ਅਸੀਂ ਉਹਦੇ ਦਰ ਉਹਦਾ ਨਾਂ ਜਪਦੇ ਰਹੀਏ ਤੇ ਉਹਦਾ ਆਸ਼ੀਰਵਾਦ ਲੈਂਦੇ ਰਹੀਏ ਸਾਰੇ ਜਾਣੇ ਰਲ ਕੇ। ਔਰ ਜਿਹੜਾ ਉੱਥੇ ਜਾ ਕੇ ਨਜ਼ਾਰਾ ਆਉਂਦਾ ਵਾ ਅਮਰਨਾਥ ਯਾਤਰਾ ਜਾ ਕੇ, ਪਹਿਲਾਂ ਤਾਂ ਉਹਨਾਂ ਦੇ ਜਿਹੜੇ ਸੇਵਾਦਾਰ ਆ, ਇੰਨਾ ਕੁ ਲੰਗਰ ਲੱਗਾ ਵਾ ਉੱਥੇ, ਕਿਸੇ ਚੀਜ਼ ਦੀ ਕੋਈ ਕਮੀ ਕੋਈ ਨਹੀਂ। ਇੰਨੀ ਕੁ ਫੈਸਿਲਿਟੀ ਉੱਥੇ, ਸਾਈਨ ਬੋਰਡ ਵਾਲਿਆਂ ਕੋਲੋਂ ਫੈਸਿਲਿਟੀ ਇੰਨੀ ਕੁ ਕਾਨਵਾਈ ਨਾਲ ਖੜਦੇ ਆ, ਕਾਨਵਾਈ ਨਾਲ ਲਿਆਂਦੇ ਆ। ਇੰਨੀ ਕੁ ਸਾਡੇ ਵਾਸਤੇ ਉਹਨਾਂ ਨੇ ਇੰਨੀ ਕੁ ਆਰਮੀ ਲਾਈ ਆ ਉੱਥੇ, ਇੰਨੀ ਕੁ ਸਿਕਿਉਰਿਟੀ ਸਾਨੂੰ ਦਿੱਤੀ ਆ ਜਿੰਨਾ ਅਸੀਂ ਬਿਆਨ ਨਹੀਂ ਕਰ ਸਕਦੇ ਹੈਗੇ। ਉਹ ਲੰਗਰ ਵੀ ਫ੍ਰੀ ਲੰਗਰ ਖਵਾਉਂਦੇ ਆ, ਇੰਨੀ ਕੁ ਸੇਵਾ ਕਰਦੇ ਆ। ਇਹੋ ਜਿਹੇ ਲੰਗਰ ਅਸੀਂ ਆਪਣੇ ਵਿਆਹਾਂ ਸ਼ਾਦੀਆਂ 'ਚ ਵੀ ਨਹੀਂ ਕਦੀ ਖਾਧੇ, ਜਿਹੋ ਜਿਹੇ ਪ੍ਰਸ਼ਾਦ ਭੋਲੇ ਸ਼ੰਕਰ ਉੱਥੇ ਤਿਆਰ ਕਰਕੇ ਆਪਣੇ ਸ਼ਿਵ ਭਗਤਾਂ ਨੂੰ, ਆਪਣੇ ਗਣਾਂ ਨੂੰ ਖਵਾਉਂਦਾ ਵਾ। ਮੈਂ ਧੰਨ ਉਸ ਮਾਲਕ ਦਾ, ਧੰਨ ਜਟਾਧਾਰੀ ਦਾ, ਦੰਦ ਧੰਨ ਸ਼ੇਸ਼ ਨਾਗਾ ਦਾ, ਧੰਨ ਨੈਣ ਦਾ ਮੇਰੇ ਭੋਲੇ ਸ਼ੰਕਰ ਦਾ, ਜਿਹੜਾ ਆਪਣੇ ਭਗਤਾਂ ਨੂੰ ਆਪਣੇ ਦਰਬਾਰ ਤੇ ਹਰ ਸਾਲ ਮੇਰੇ ਥਰੂ ਇਹ ਕੰਮ ਕਰਾਉਂਦਾ। ਮੈਂ ਉਹਦਾ ਦੇਣ ਨਹੀਂ ਦੇ ਸਕਦਾ। ਹਰ ਹਰ ਮਹਾਦੇਵ, ਹਰ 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 ਬੰਮ ਬੰਮ ਸ਼ਿਵਾ ਦਾ ਡਮਰੂ, ਓ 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 ਵੱਜਣ ਦੇ ਪਈ ਵੱਜਣ ਦੇ, ਸ਼ਿਵਾ ਦਾ ਡਮਰੂ ਵੱਜਣ ਦੇ, ਓ ਵੱਜਣ ਦੇ ਪਈ ਵੱਜਣ ਦੇ, ਸ਼ਿਵਾ ਦਾ ਡਮਰੂ ਵੱਜਣ ਦੇ, ਓ ਗੰਨੇ ਨੂੰ ਵੀ ਵੱਜਣ ਦੇ, ਓ ਭਗਤਾਂ ਨੂੰ ਵੀ ਵੱਜਣ ਦੇ, ਓ ਭਗਤਾਂ ਨੂੰ ਵੀ ਵੱਜਣ ਦੇ, ਓ ਭੋਲੇ ਨੂੰ ਵੀ ਵੱਜਣ ਦੇ, ਓ ਭੋਲੇ ਨੂੰ ਵੀ ਵੱਜਣ ਦੇ, ਓ ਨਾਗਾ ਨੂੰ ਵੀ ਵੱਜਣ ਦੇ, ਓ ਸ਼ੇਸ਼ ਨਾਗਾ ਨੂੰ ਵੀ ਵੱਜਣ ਦੇ, ਓ ਨੰਦੀ ਨੂੰ ਵੀ ਵੱਜਣ ਦੇ, ਓ ਭੋਲੇ ਨੂੰ ਵੀ ਵੱਜਣ ਦੇ, ਓ ਸ਼ਿਵਾ ਦੇ ਡਮਰੂ ਵੱਜਣ ਦੇ, ਓ ਸ਼ਿਵਾ ਦੇ ਡਮਰੂ ਵੱਜਣ ਦੇ, ਓ ਸ਼ਿਵਾ ਦੇ ਡਮਰੂ ਵੱਜਣ ਦੇ। ਜੈਕਾਰਾ ਸ਼ੇਰਾਂ ਵਾਲੀ ਦਾ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ।
ਸੋ ਇਹ ਦੇਖੋ ਸੰਸਕਾਰ ਜਿਹੜੇ ਆ ਨਾ ਜੀ, ਉਹ ਕਿਤੇ ਨਾ ਕਿਤੇ ਦਿਖਾਈ ਦਿੰਦੇ ਨੇ। ਸੋ ਸ਼ਰਮਾ ਜੀ ਦੇ ਬੇਟੇ ਜਿਹੜੇ ਨੇ, ਉਹਨਾਂ ਵੱਲੋਂ ਵੀ ਭਗਵਾਨ ਦਾ ਨਾਮ ਜਿਹੜਾ ਬਹੁਤ ਜ਼ਿਆਦਾ ਲਿਆ ਜਾਂਦਾ ਵਾ। ਸ਼ਰਮਾ ਜੀ, ਤੁਸੀਂ ਕਹਿ ਰਹੇ ਕੁਝ?
ਮੈਂ ਕਹਿ ਰਿਹਾ ਸੀ, ਪਿਛਲੇ ਜੱਥੇ 'ਚ ਨਾ ਸਾਡੇ ਨਾਲ ਇੱਕ ਜੋੜਾ ਗਿਆ ਸੀ, ਉਹਨਾਂ ਦਾ ਪੰਦਰਾਂ ਸਾਲ ਤੋਂ ਬੱਚਾ ਨਹੀਂ ਸੀ ਹੁੰਦਾ। ਤੇ ਜਦੋਂ ਮੇਰੇ ਕੋਲ ਬੁਕਿੰਗ ਕਰਾਉਣ ਆਏ ਸੀ ਨਾ, ਤੇ ਮੈਂ ਕਿਹਾ ਵੀ ਤੁਹਾਡੇ ਵਿਆਹ ਨੂੰ ਇੰਨੀ ਦੇਰ ਹੋ ਗਈ ਤੇ ਬੱਚਾ ਘਰ ਰਹਿ ਲੇਗਾ। ਉਹ ਕਹਿੰਦੇ ਸਾਡੇ ਬੱਚਾ ਨਹੀਂ ਹੈਗਾ। ਮੈਂ ਕਿਹਾ ਬੱਚਾ ਨਹੀਂ ਹੈਗਾ, ਤੁਸੀਂ ਬਾਬਾ ਦੇ ਦਰਬਾਰ ਚਲੇ ਹੋ, ਝੋਲੀ ਖਾਲੀ ਨਹੀਂ ਆਏਗੀ, ਝੋਲੀ ਭਰ ਕੇ ਆਓਗੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੰਨੀ ਕੁ ਭੋਲੇਨਾਥ ਦੀ ਕਿਰਪਾ ਵਾ, ਯਾਤਰਾ ਜਦੋਂ ਅਨਾਉਂਸ ਕੀਤੀ ਆ ਸ਼ਰਾਈਨ ਬੋਰਡ ਨੇ ਵੀ ਬਾਬਾ ਜੀ ਦੀ ਯਾਤਰਾ ਇਸ ਤਾਰੀਖ ਨੂੰ ਸ਼ੁਰੂ ਹੋਣੀ ਆ, ਉਦੋਂ ਉਹਨਾਂ ਜੋੜੇ ਦੇ ਇੱਕ ਪੁੱਤਰ ਦੀ ਦਾਤ ਹੋਈ। ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਬਾਬਾ ਜੀ ਨੇ ਝੋਲੀ ਭਰਤੀ ਆ, ਪੁੱਤਰ ਦੀ ਦਾਤ ਹੋਈ ਆ। ਮੈਂ ਕਿਹਾ ਜਦੋਂ ਯਾਤਰਾ ਤੁਸੀਂ ਕਰਨ ਚੱਲੇ, ਮੈਂ ਉਦੋਂ ਤੁਹਾਨੂੰ ਕਿਹਾ ਸੀ ਉਹਦੇ ਦਰ ਤੇ ਤੁਸੀਂ ਚੱਲੇ ਹੋ, ਝੋਲੀ ਭਰ ਕੇ ਆਓਗੇ। ਤੇ ਇਸ ਕਰਕੇ ਮੈਂ ਕਹਿੰਦਾ ਵਾ, ਉਹਦਾ ਦਰ ਹੈ ਨਾ ਜਿਹੜਾ ਬੇਅੰਤ ਹੈ, ਉਹ ਬੇਅੰਤ ਹੈ, ਉਹਦੀ ਮਾਇਆ ਬੇਅੰਤ ਹੈ, ਉਹ ਤਰਲੋਕੀ ਦੇ ਸਵਾਮੀ ਆ। ਇਸ ਕਰਕੇ ਖਾਲੀ ਹੱਥ ਜਾਓਗੇ ਤੇ ਝੋਲੀ ਭਰ ਕੇ ਆਓਗੇ। ਉੱਥੋਂ ਝੋਲੀ ਖਾਲੀ ਕਿਸੇ ਦੀ ਨਹੀਂ ਆਂਦੀ, ਉਹ ਦਿੰਦਾ ਨਹੀਂ ਲੱਭਦਾ, ਪਰ ਝੋਲੀ ਭਰੀ ਆਂਦੀ ਆ। ਬੋਲ ਸ਼ੰਕਰ ਭਗਵਾਨ ਕੀ ਜੈ।
ਬਮ ਬਮ ਬੋਲੇ, ਬਮ ਬਮ ਬੋਲੇ। ਵਿਸ਼ਵਾਸ ਅਤੇ ਪਿਆਰ ਜਿਹੜਾ ਵਾ ਕਿਤੇ ਨਾ ਕਿਤੇ ਦਿਖਾਈ ਦਿੰਦਾ। ਸੋ ਇਹ ਦੇਖੋ ਤੁਸੀਂ ਵੀਡੀਓ, ਕੋਈ ਬੱਸ ਵੀ ਜਿਹੜੀ ਹੈ ਜੀ ਆ ਗਈ ਆ। ਸੋ ਇਸ ਬੱਸ ਵੀ ਜਿਹੜਾ ਵਾ ਇਹ ਯਾਤਰਾ ਜਾਣੀ ਆ ਔਰ ਵੱਡੇ ਉਪਰਾਲੇ ਜਿਹੜੇ ਕੀਤੇ ਜਾਂਦੇ ਔਰ ਏਸੀ ਬੱਸ ਜਿਹੜੀ ਇਹਨਾਂ ਵੱਲੋਂ ਖੜੀ ਜਾਂਦੀ ਹੈ, ਕਿਉਂਕਿ ਗਰਮੀ ਆ, ਗਰਮੀ ਕਰਕੇ ਜਿਹੜੀ ਦਿੱਕਤ ਹੁੰਦੀ ਹੈ ਜੀ। ਸੋ ਏਸੀ ਬੱਸ ਇਹਨਾਂ ਵੱਲ ਲਈ ਜਾਂਦੀ ਹੈ ਔਰ ਇਹ ਸਾਰਾ ਉਪਰਾਲਾ ਜਿਹੜਾ ਵਾ ਜੀ ਸ਼ਰਮਾ ਪਰਿਵਾਰ ਵੱਲੋਂ ਕੀਤਾ ਜਾਂਦਾ।
ਬੋਲ ਸ਼ੰਕਰ ਭਗਵਾਨ ਕੀ, ਹਰ ਹਰ ਮਹਾਦੇਵ।
करे न कर सके मेरे शिव करे सो होए, तीन लोक नौ खंड में मेरे शिव से बड़ा न कोए, मेरे शिव से बड़ा न कोए। बोल शंकर भगवान की जयकारा। ਵੀਰ ਬਜਰੰਗ, ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਬੰਮ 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 ਬੰਮ
ਬੋਲੇ, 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 ਬੋਲੇ। ਅੱਜ ਗਤਾਵਾ, ਅੱਜ ਗਤਾਵਾ, ਅੱਜ ਗਤਾਵਾ, ਅੱਜ ਗਤਾਵਾ। ਮੇਰੇ ਭੋਲੇ ਨੂੰ ਵੀ, ਮੇਰੇ ਭੋਲੇ ਨੂੰ ਵੀ, ਮੇਰੇ ਭੋਲੇ ਨੂੰ ਵੀ। ਓ ਸ਼ਿਵਾ ਦੇ ਡਮਰੂ, ਓ ਸ਼ਿਵਾ ਦੇ ਡਮਰੂ, ਓ ਸ਼ਿਵਾ ਦੇ ਡਮਰੂ, ਓ ਨੰਦੀ ਨੂੰ ਵੀ, ਓ ਨੰਦੀ ਨੂੰ ਵੀ, ਓ ਨੰਦੀ ਨੂੰ ਵੀ ਨੰਦੀ ਨੂੰ ਵੀ ਓ ਸ਼ਿਵਾ ਦੇ ਡਮਰੂ, ਓ ਸ਼ਿਵਾ ਦੇ ਡਮਰੂ, ਓ ਸ਼ਿਵਾ ਦੇ ਡਮਰੂ।
ਨੱਚਣ ਦੇ, ਨੱਚਣ ਦੇ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ। ਹਰ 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 ਬੰਮ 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 ਬੰਮ, ਹਰ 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 ਬੰਮ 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 ਬੰਮ, ਹਰ ਹਰ ਬੰਮ ਬੰਮ, ਹਰ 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 ਹਰ। ਜੈਕਾਰਾ ਬਾਬਾ ਅਮਰਨਾਥ ਜੀ ਦਾ, ਜੈਕਾਰਾ ਸ਼ਿਵ ਗਣੋਂ ਕਾ,
ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ਿਵ ਭਗਤੋਂ ਕਾ,
ਸਾਚੇ ਦਰਬਾਰ ਕੀ ਜੈ।
ਜੈਕਾਰਾ ਸੱਚੀਆਂ ਜੋਤਾਂ ਵਾਲੀ ਦਾ।
ਕੀ ਕਹੋਗੇ ਭੈਣ ਜੀ, ਅੱਜ ਭੋਲੇ ਬਾਬਾ ਦੇ ਦੁਆਰੇ ਤੁਹਾਨੂੰ ਲੈ ਕੇ ਜਾ ਰਹੇ ਆ ਜੀ?
ਸ਼ਰਮਾ ਜੀ ਸਾਨੂੰ ਲੈ ਕੇ ਜਾ ਰਹੇ ਆ, ਅਸੀਂ ਬਹੁਤ ਖੁਸ਼ ਆ। ਪਹਿਲੀ ਵਾਰੀ ਜਾ ਰਹੇ ਆ ਯਾਤਰਾ ਕਰਨ ਇਹਨਾਂ ਦੇ ਨਾਲ, ਤੇ ਅਸੀਂ ਕਹਿੰਦੇ ਆ ਭਗਵਾਨ ਨੂੰ ਚੰਗੇ ਚੰਗੇ ਦਰਸ਼ਨ ਕਰਵਾ ਦੇ ਤੇ ਚੰਗਾ ਚੰਗਾ ਘਰ ਵਾਪਸੀ ਕਰਵਾ ਦੇ। ਹਾਂਜੀ।
ਸੋ ਦੇਖੋ, ਇਹ ਉਤਸ਼ਾਹ ਔਰ ਪਿਆਰ ਜਿਹੜਾ ਵਾ ਜੀ ਕਿਤੇ ਨਾ ਕਿਤੇ ਜਿਹੜਾ ਵਾ ਭੋਲੇ ਬਾਬਾ ਦੇ ਪ੍ਰਤੀ ਆ ਜਿਹੜਾ ਸ਼ਰਧਾਲੂਆਂ ਦਾ ਵਾ ਜੀ। ਸੋ ਹੋਰ ਵੀ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਮੇਰੇ ਓਮ ਨਮੋ ਸ਼ਿਵਾਏ, ਜਪ ਮਨ ਮੇਰੇ ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰਿ ਓਮ ਨਮੋ ਸ਼ਿਵਾਏ। ਰਟ ਮਨ ਮੇਰੇ ਓਮ ਨਮੋ ਸ਼ਿਵਾਏ। ਜਪ ਮਨ ਮੇਰੇ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰਿ ਓਮ ਨਮੋ ਸ਼ਿਵਾਏ, ਨਮੋ ਸ਼ਿਵਾਏ। ਜਪ ਮਨ ਮੇਰੇ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰਿ ਓਮ ਨਮੋ ਸ਼ਿਵਾਏ।